ਸਤਿ ਸ਼੍ਰੀ ਅਕਾਲ, panjab tv ਦਾ ਖਾਸ ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਵੱਲੋਂ ਪਾਈ ਪਟੀਸ਼ਨ ਦਾ ਨਿਬੇੜਾ, ਸਰਕਾਰ ਨੇ ਅਦਾਲਤ ਨੂੰ ਦਿੱਤਾ ਭਰੋਸਾ, ਕਿਹਾ ਕੋਈ ਵੀ ਕਾਰਵਾਈ ਤੋਂ ਪਹਿਲਾਂ ਮਜੀਠੀਆ ਨੂੰ ਦੱਸ ਦਿੱਤਾ ਜਾਵੇਗਾ। ਕੈਨੇਡਾ ਸਰਕਾਰ ਦਾ ਵੱਡਾ ਕਦਮ, ਲਾਰੈਂਸ ਬਿਸ਼ਨੋਈ ਅਤੇ ਉਹਦੇ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਿਆ, ਕਈ ਮਾਮਲਿਆਂ 'ਚ ਸ਼ਮੂਲੀਅਤ ਦੇ ਕਾਰਨ ਲਿਆ ਫੈਸਲਾ। ਪੁਲਿਸ ਨੇ ਟ੍ਰੈਫਿਕ ਨਿਯਮ ਤੋੜਨ ਵਾਲਿਆਂ ਤੇ ਕੱਸਿਆ ਡਿਜੀਟਲ ਸ਼ਿਕੰਜਾ, ਜਲੰਧਰ ਸ਼ਹਿਰ ਦੇ ਚੌਂਕਾਂ 'ਚ ਲਗਾਏ ਗਏ ਸੀਸੀਟੀਵੀ ਕੈਮਰੇ, ਨਿਯਮ ਤੋੜਨ ਤੇ ਘਰ ਪਹੁੰਚੇਗਾ ਚਲਾਨ। ਮਹਿਲਾ ਵਨਡੇ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਅੱਜ ਤੋਂ ਭਾਰਤ ਅਤੇ ਸ਼੍ਰੀਲੰਕਾ ਵਿਚਕਾਰ ਹੋਵੇਗਾ ਉਦਘਾਟਨੀ ਮੈਚ, ਭਾਰਤ ਕਰੇਗਾ ਟੂਰਨਾਮੈਂਟ ਦੀ ਮੇਜ਼ਬਾਨੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਸ਼ਿਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਵੱਲੋਂ ਪਾਈ ਗਈ ਪਟੀਸ਼ਨ ਦਾ ਨਿਬੇੜਾ ਹੋ ਗਿਆ। ਇਸ ਮਾਮਲੇ ਦੀ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਨੇ ਅਦਾਲਤ ਨੂੰ ਭਰੋਸਾ ਦਿੱਤਾ ਹੈ ਕਿ ਜੇ ਇਸ ਮਾਮਲੇ ਵਿੱਚ ਕੋਈ ਵੀ ਕਾਰਵਾਈ ਕਰਨੀ ਹੋਵੇਗੀ ਤਾਂ ਮਜੀਠੀਆ ਨੂੰ ਸੱਤ ਦਿਨ ਪਹਿਲਾਂ ਉਸ ਬਾਰੇ ਦੱਸ ਦਿੱਤਾ ਜਾਵੇਗਾ। ਮਾਮਲਾ ਸਰਕਾਰੀ ਕੰਮਕਾਜ ਦੇ ਵਿੱਚ ਰੁਕਾਵਟ ਪਾਉਣ ਨਾਲ ਜੁੜਿਆ ਹੋਇਆ ਹੈ। ਮਜੀਠੀਆ ਨੇ ਅਦਾਲਤ ਨੂੰ ਦੱਸਿਆ ਹੈ ਕਿ ਐਫ ਆਈ ਆਰ ਵਿੱਚ ਲਗਾਏ ਗਏ ਸਾਰੇ ਦੋਸ਼ ਬੇਬੁਨਿਆਦ ਨੇ। ਗੁਰਦਾਸਪੁਰ ਜ਼ਿਲ੍ਹੇ ਦੇ ਬਲਾਕ ਕਲਾਨੌਰ ਅਧੀਨ ਆਉਂਦੇ ਪਿੰਡ ਚੰਦੂ ਵਡਾਲਾ ਦੇ ਵਿੱਚ ਕਿਸਾਨ ਆਪਣੀਆਂ ਜ਼ਮੀਨਾਂ ਨੂੰ ਮੁੜ ਆਬਾਦ ਕਰਨ ਦੇ ਵਿੱਚ ਰੁੱਝੇ ਨੇ। ਹੜ੍ਹਾਂ ਨੇ ਜ਼ਮੀਨਾਂ ਦਾ ਭਾਰੀ ਨੁਕਸਾਨ ਕੀਤਾ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇੱਕ ਸਿਆਸੀ ਧਿਰ ਵੀ ਟਰੈਕਟਰਾਂ ਲਈ ਮਦਦ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਰਾਵੀ ਦਰਿਆ ਦੇ ਤੇਜ਼ ਵਹਾਅ ਦੇ ਕਾਰਨ ਡੇਰਾ ਬਾਬਾ ਨਾਨਕ, ਠੇਠਰ ਕੇ ਘੋਨੇਵਾਲਾ ਦੇ ਵਿੱਚ ਵੱਡੀ ਤਬਾਹੀ ਹੋਈ ਹੈ। ਇੱਥੇ ਧੂਸੀ ਬੰਨ ਟੁੱਟਣ ਤੋਂ ਬਾਅਦ ਕੁਦਰਤੀ ਕਰੋਪੀ ਦਾ ਵਿਸ਼ਾਲ ਰੂਪ ਦੇਖਣ ਨੂੰ ਮਿਲਿਆ ਹੈ।
ਔਰ ਇਹ ਇੱਕ ਬਹੁਤ ਵੱਡਾ ਸਟੱਡ ਸੀਗਾ, ਸਪਰ ਸੀਗਾ, ਜਿਹਨੇ ਪਾਣੀ ਰੋਕਿਆ ਸੀਗਾ ਤੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਸੀਗਾ। ਕੁਦਰਤੀ ਪਾਣੀ ਵਧਣ ਨਾਲ ਇਹ ਸਟੱਡ ਜਿਹੜਾ ਇਹ ਟੁੱਟ ਗਿਆ, ਜਿਹਦੇ ਨਾਲ ਸਾਡੇ ਪਿੰਡ ਦੀ ਤਕਰੀਬਨ ਤੀਹ ਤੋਂ ਪੈਂਤੀ ਕਿੱਲੇ ਜ਼ਮੀਨ ਦੇ ਵਿੱਚ ਰੇਤ ਪੈ ਗਈ ਔਰ ਜਿੱਥੋਂ ਇਹ ਬੰਨ ਟੁੱਟਿਆ ਉੱਥੇ ਤਕਰੀਬਨ ਤੀਹ ਫੁੱਟ ਥੱਲੇ ਤੱਕ ਪਾਣੀ ਜਿਹੜਾ ਉਹ ਚਲਾ ਗਿਆ ਔਰ ਇਹ ਤਕਰੀਬਨ ਦੋ ਕਨਾਲ ਦੇ ਵਿੱਚ ਪੈ ਗਿਆ ਸੀਗਾ ਪੂਰਾ ਪਾਣੀ। ਔਰ ਉਸ ਨੂੰ ਪੂਰਾ ਕਰਨ ਵਾਸਤੇ ਸਾਡੇ ਬਹੁਤ ਹੀ ਸਹਿਯੋਗੀ ਪਾਰਟੀ ਵਿਰਸਾ ਵਾਰਸ ਪੰਜਾਬ ਦੇ, ਜਿਨ੍ਹਾਂ ਕਿ ਸਾਡੀ ਬੜੀ ਮਦਦ ਕੀਤੀ, ਜਿਹਦੇ ਵਿੱਚ ਉਹਨਾਂ ਦੀ ਪਾਰਟੀ ਵੀ ਟਰੈਕਟਰ ਲੈ ਕੇ ਆਈ ਔਰ ਸਾਡੇ ਪਿੰਡ ਦੇ ਬੰਦੇ ਪਿਛਲੇ ਚਾਰ ਦਿਨ ਤੋਂ ਵੀਹ ਟਰੈਕਟਰ ਲੈ ਕੇ ਲਗਾਤਾਰ ਇਸ ਥਾਂ ਦੀ ਜੋ ਰੇਤ ਇਕੱਠੀ ਕਰਕੇ ਆ ਇਹ ਜੋ ਪਾਣੀ ਵਾਲਾ ਪਾੜ ਪਿਆ ਇਹਦੇ ਵਿੱਚ ਪਾ ਰਹੇ ਨੇ। ਅਸੀਂ ਧੰਨਵਾਦੀ ਹਾਂ ਵਾਰਸ ਪੰਜਾਬ ਦੇ, ਜਿਨ੍ਹਾਂ ਕਿ ਸਾਨੂੰ ਅੱਜ ਤਿੰਨ ਵਾਰੀ ਇੱਕ ਲੱਖ, ਉਸ ਤੋਂ ਪਹਿਲੇ ਵੀ ਡੀਜ਼ਲ ਚਾਰ ਡਰਮ, ਉਸ ਤੋਂ ਪਹਿਲੇ ਦੋ ਡਰਮ ਔਰ ਅੱਜ ਫਿਰ ਉਹਨਾਂ ਦੀ ਜਿਹੜੀ ਪੂਰੀ ਵੀਹ ਪਾਰਟੀਆਂ ਵੀਹ ਟਰੈਕਟਰਾਂ ਦੀ ਪਾਰਟੀ ਆ, ਉਹ ਰੇਤ ਇਕੱਠੀ ਕਰਕੇ ਇਸ ਪਾਣੀ ਦੇ ਵਿੱਚ ਸੁੱਟ ਰਹੇ।
ਜਲੰਧਰ ਸ਼ਹਿਰ ਦੇ ਵਿੱਚ ਹੁਣ ਟ੍ਰੈਫਿਕ ਨਿਯਮ ਤੋੜਨ ਵਾਲਿਆਂ ਤੇ ਡਿਜੀਟਲ ਸ਼ਿਕੰਜਾ ਕੱਸਿਆ ਜਾਵੇਗਾ। ਸ਼ਹਿਰ ਦੇ ਤੇਰਾਂ ਚੌਂਕਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਗਏ ਨੇ, ਜਿਨ੍ਹਾਂ ਰਾਹੀਂ ਹਰ ਵਹੀਕਲ ਦੇ ਉੱਤੇ ਨਜ਼ਰ ਰਹੇਗੀ। ਨਿਯਮ ਤੋੜਨ ਤੇ ਚਲਾਨ ਸਿੱਧਾ ਘਰ ਪਹੁੰਚੇਗਾ। ਇਹਦੀ ਜਾਣਕਾਰੀ ਪੁਲਿਸ ਅਧਿਕਾਰੀ ਵਿਨੀਤ ਐਲਾਵਤ ਨੇ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਜਾਗਰੂਕ ਵੀ ਕੀਤਾ ਜਾਵੇਗਾ।
ਦੇਖੋ, ਅੱਜ ਡੀਜੀਪੀ ਸਾਹਿਬ ਦੇ ਵੱਲੋਂ ਜਿਹੜਾ ਆਪਣਾ ਇੰਟੈਲੀਜੈਂਸ ਟ੍ਰੈਫਿਕ ਮੈਨੇਜਮੈਂਟ ਸਿਸਟਮ ਹੈ, ਉਹਦਾ ਉਦਘਾਟਨ ਕੀਤਾ ਗਿਆ ਹੈ ਤੇ ਡੀਜੀਪੀ ਸਰ ਤੇ ਸੀਪੀ ਮੈਮ ਦੀ ਪ੍ਰੈਜ਼ੈਂਸ ਦੇ ਉੱਤੇ ਅਸੀਂ ਪੂਰਾ ਉਹਨਾਂ ਨੂੰ ਡੈਮੋ ਵੀ ਦਿੱਤਾ ਹੈ ਕਿ ਕਿਵੇਂ ਅਸੀਂ ਇਹਨੂੰ ਪ੍ਰੋਸੈਸ ਕਰ ਰਹੇ ਹਾਂ। ਤੇ ਫਸਟ ਆਫ ਆਲ ਸਾਰੇ ਸ਼ਹਿਰ ਵਾਸੀਆਂ ਲਈ ਅਸੀਂ ਤੀਹ ਲੋਕੇਸ਼ਨਸ ਦੇ ਉੱਤੇ ਵਿਜ਼ੂਅਲ ਡਿਸਪਲੇ ਬੋਰਡ ਜਿਹੜੇ ਆ ਉਹ ਲਗਾਏ ਹੋਏ ਹੈ। ਸਾਰਿਆਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਹੁਣ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਦੇ ਵਿੱਚ ਹੋ ਔਰ ਤੁਹਾਡਾ ਈ ਚਲਾਨ ਹੁਣ ਕੱਟ ਸਕਦਾ ਹੈ। ਇਸ ਦੇ ਵਿੱਚ ਅਸੀਂ ਜਿਹੜਾ ਇੰਟਰਪਰਸਨਲ ਕਮਿਊਨੀਕੇਸ਼ਨ ਹੈ, ਜਿਵੇਂ ਕਈਆਂ ਨੂੰ ਸ਼ਿਕਾਇਤ ਹੁੰਦੀ ਹੈ ਕਿ ਟ੍ਰੈਫਿਕ ਮੁਲਾਜ਼ਮ ਸਾਡੇ ਜੇ ਗੱਲਬਾਤ ਹੁੰਦੀ ਹੈ ਤਾਂ ਮਤਲਬ ਵਿਵਹਾਰ ਉਹਨਾਂ ਦਾ ਠੀਕ ਨਹੀਂ ਹੁੰਦਾ, ਜਾਂ ਕੋਈ ਵੀ ਜਿਹੜੀ ਪਬਲਿਕ ਦੀ ਸ਼ਿਕਾਇਤ ਹੁੰਦੀ ਹੈ, ਉਹ ਹੁਣ ਮਿਨੀਮਾਈਜ਼ ਕਰਕੇ ਤੇ ਪੂਰਾ ਟਰਾਂਸਪੇਰੈਂਸੀ ਦੇ ਉਸੇ ਅਸੀਂ ਮੂਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਜ ਕਿੰਨੇ ਚੌਂਕਾਂ ਦਾ ਉਦਘਾਟਨ ਹੋਇਆ ਤੇ ਕਿੰਨੇ ਚੌਂਕ ਅੱਜ ਤੋਂ ਸਟਾਰਟ ਹੋ ਚੁੱਕੇ?
ਅੱਜ ਜਿਹੜਾ ਡੀਜੀਪੀ ਸਾਹਿਬ ਨੇ ਤੇਰਾਂ ਚੌਕਾਂ ਨੂੰ ਫੰਕਸ਼ਨਲਾਈਜ਼ ਕੀਤਾ ਹੈ ਇੱਥੇ, ਤੇ ਉਸ ਦੇ ਵਿੱਚ ਆਪਣਾ ਜਿਵੇਂ ਪੀਏਪੀ ਚੌਂਕ ਹੋ ਗਿਆ, ਗੁਰੂ ਨਾਨਕ ਮਿਸ਼ਨ ਚੌਕ ਹੋ ਗਿਆ, ਸ਼੍ਰੀ ਅੰਬੇਡਕਰ ਚੌਂਕ ਹੋ ਗਿਆ, ਵਰਕਸ਼ਾਪ ਚੌਂਕ ਹੋ ਗਿਆ, ਉਹ ਮੈਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਾਂਗਾ ਤੇਰਾਂ ਚੌਂਕਾਂ ਦੀ, ਉਹ ਫੰਕਸ਼ਨਲਾਈਜ਼ ਹੋ ਚੁੱਕੇ ਨੇ। ਤਿੰਨ ਜਿਹੜੀ ਚੀਜ਼ਾਂ ਉਹ ਸਾਡੇ ਕੈਮਰੇ ਹੁਣ ਕੈਪਚਰ ਕਰਨਗੇ, red light violation, over speeding ਤੇ ਰੋਂਗ ਸਾਈਡ ਜੋ ਵੀ ਆ ਰਿਹਾ ਹੈ ਬੰਦਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਹੁਣ ਸ਼ੁਰੂ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲਾਂ ਅਵੇਅਰਨੈਸ ਪੂਰੀ ਤਰ੍ਹਾਂ ਫੈਲਾਈ ਜਾਵੇ ਤੇ ਪੂਰਾ ਸਟ੍ਰਿਕਟ ਅਸੀਂ ਹੁਣ ਨਹੀਂ ਕਰ ਰਹੇ ਹਾਂ, ਬਟ ਧੀਰੇ ਧੀਰੇ ਆਉਣ ਵਾਲੇ ਦਿਨਾਂ ਦੇ ਵਿੱਚ, ਹਫ਼ਤੇ ਦੋ ਹਫ਼ਤੇ ਦਿਨ ਦੇ ਵਿੱਚ ਅਸੀਂ ਇਹ ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਅਵੇਅਰਨੈਸ ਪਹੁੰਚ ਜਾਏਗੀ ਤੇ ਅਸੀਂ ਉਸ ਨੂੰ ਪੂਰਾ ਸਟ੍ਰਿਕਟਲੀ ਆਪਰੇਸ਼ਨਲਾਈਜ਼ ਕਰਾਂਗੇ।
ਅੱਜ ਤੋਂ ਵੈਸੇ ਚਲਾਨ ਸ਼ੁਰੂ ਕਰ ਦਿੱਤੇ ਗਏ ਨੇ।
ਜੀ, ਅੱਜ ਤੋਂ ਚਲਾਨ ਸ਼ੁਰੂ ਹੋ ਗਏ।
ਪੰਜਾਬ ਦੇ ਵਿੱਚ ਲਗਾਤਾਰ ਪਈ ਬਾਰਿਸ਼ ਤੋਂ ਬਾਅਦ ਹੁਣ ਡੇਂਗੂ ਦੇ ਮਰੀਜ਼ਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਹਰ ਥਾਂ ਪਾਣੀ ਇਕੱਠਾ ਹੋਇਆ ਸੀ, ਜਿਸ ਤੋਂ ਬਾਅਦ ਦੇ ਵਿੱਚ ਡੇਂਗੂ ਦੇ ਕੇਸਾਂ ਦੇ ਵਿੱਚ ਉਛਾਲ ਦੇਖਿਆ ਗਿਆ ਹੈ। ਸਿਵਲ ਸਰਜਨ ਡਾਕਟਰ ਰਮਨ ਗੁਪਤਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਲੋਕਾਂ ਨੂੰ ਜਾਗਰੂਕ ਕਰਨ ਸੰਬੰਧੀ ਅਹਿਮ ਜਾਣਕਾਰੀ ਸਾਂਝੀ ਕੀਤੀ। ਇਸ ਦੌਰਾਨ ਉਹਨਾਂ ਲੋਕਾਂ ਨੂੰ ਨਾ ਘਬਰਾਉਣ ਦੀ ਸਲਾਹ ਦਿੱਤੀ ਹੈ।
ਬਰਸਾਤ ਤੋਂ ਬਾਅਦ ਪਾਣੀ ਖੜਾ ਹੋਣ ਕਰਕੇ ਡੇਂਗੂ ਦੀ ਬਿਮਾਰੀ ਦੇ ਕੇਸਿਸ ਦੇ ਰਿਪੋਰਟ ਜ਼ਿਆਦਾ ਹੋ ਰਹੇ ਹੈ। ਫਿਲਹਾਲ ਜਲੰਧਰ ਦੇ ਵਿੱਚ ਤਾਂ ਇੰਨੇ ਜ਼ਿਆਦਾ ਰਿਪੋਰਟ ਨਹੀਂ ਹੋਏ, ਕਿਉਂਕਿ ਜਿਸ ਤਰ੍ਹਾਂ ਸਾਡੇ ਕੋਲ ਅਲਾਈਜ਼ਾ ਪੋਜ਼ੀਟਿਵ ਜੇ ਅਸੀਂ ਗੱਲ ਕਰੀਏ ਤਾਂ ਜਨਵਰੀ ਤੋਂ ਲੈ ਕੇ ਹੁਣ ਤੱਕ ਟੋਟਲ ਅਠਾਈ ਕੇਸਿਸ ਹੀ ਰਿਪੋਰਟ ਹੋਇਆ ਪੋਜ਼ੀਟਿਵ। ਉਹਨਾਂ ਵਿੱਚੋਂ ਇਸ ਵੇਲੇ ਐਕਟਿਵ ਟੋਟਲ ਜਲੰਧਰ ਦੇ ਵਿੱਚ ਤਿੰਨ ਕੇਸ ਨੇ, ਦੋ ਸਿਵਲ ਹਸਪੀਟਲ ਦੇ ਵਿੱਚ ਹੈ, ਇੱਕ ਸਿਵਲ ਹਸਪੀਟਲ ਜਲੰਧਰ ਤੇ ਇੱਕ ਸਿਵਲ ਹਸਪੀਟਲ ਨਕੋਦਰ ਦੇ ਵਿੱਚ, ਤੇ ਇੱਕ ਸਾਡਾ ਕੇਸ ਜਿਹੜਾ ਐਡਮਿਟਡ ਹੈ ਪ੍ਰਾਈਵੇਟ ਫੈਸਿਲਿਟੀ 'ਚ ਐਡਮਿਟਡ ਹੈ। ਇਸ ਨੂੰ ਲੈ ਕੇ ਸਾਡੇ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ, ਜਿਹਦੇ ਵਿੱਚ ਕਿ ਅਸੀਂ ਛਪੰਜਾ ਬੈੱਡਸ ਦਾ ਇੱਕ ਡੇਂਗੂ ਵਾਰਡ ਬਣਾਇਆ ਹੋਇਆ ਸਿਵਲ ਹਸਪੀਟਲ ਦੇ ਵਿੱਚ। ਉਹ ਡੇਂਗੂ ਵਾਰਡ ਦੇ ਵਿੱਚ ਸਾਰੀ ਤਰ੍ਹਾਂ ਦੀ ਸੁਵਿਧਾ ਉਪਲਬਧ ਹੈ, ਮੱਛਰਦਾਨੀਆਂ ਵੀ ਲੱਗੀਆਂ ਹੋਈਆਂ, ਜਿੱਥੇ ਕਿ ਪੇਸ਼ੈਂਟ ਦੀ ਸੇਫਟੀ ਦਾ ਧਿਆਨ ਰੱਖਿਆ ਜਾਂਦਾ ਹੈ। twenty four hour round the clock staff available ਹੈ। ਇਸੇ ਤਰ੍ਹਾਂ ਹੀ ਸਾਡੇ ਕੋਲ ਨਕੋਦਰ ਦੇ ਵਿੱਚ ਵੀ ਵਾਰਡ ਦਸ ਬੈੱਡਸ ਦਾ ਵਾਰਡ ਬਣਿਆ ਹੋਇਆ ਹੈ। ਇਸੇ ਤਰ੍ਹਾਂ ਹੀ ਫਿਲੌਰ ਦੇ ਵਿੱਚ ਵੀ ਸਬ ਡਿਵੀਜ਼ਨਲ ਹਸਪੀਟਲ 'ਚ ਸਾਡੇ ਕੋਲ ਦਸ ਬੈੱਡਸ ਦਾ ਵਾਰਡ ਬਣਿਆ ਹੋਇਆ ਹੈ, ਜਿੱਥੇ ਡਾਕਟਰਸ ਐਂਡ ਸਾਰਾ ਸਟਾਫ ਰਾਊਂਡ the clock ਸੇਵਾਵਾਂ ਪ੍ਰਦਾਨ ਕਰ ਰਿਹਾ ਹੈ।
ਸਿੰਪਟਮਸ ਦੀ ਗੱਲ ਕਰੀਏ, ਕੀ ਸਿੰਪਟਮਸ ਹੁੰਦੇ ਨੇ?
ਸਿੰਪਟਮਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਤਾਂ ਹੈਗਾ ਜੀ ਹੈਡੇਕ ਹੈ, ਉਸ ਤੋਂ ਬਾਅਦ ਤੇਜ਼ ਬੁਖਾਰ ਹੈ, ਉਸ ਤੋਂ ਬਾਅਦ ਅੱਖਾਂ ਦੇ ਪਿਛਲੇ ਪਾਸੇ 'ਚ ਦਰਦ ਮਹਿਸੂਸ ਹੁੰਦੀ ਹੈ, ਮਾਸਪੇਸ਼ੀਆਂ 'ਚ ਦਰਦ ਹੁੰਦੀ ਹੈ, ਕਈ ਬੰਦਿਆਂ ਨੂੰ ਰੈਸ਼ ਵੀ ਆ ਸਕਦਾ ਹੈ। ਤੇ ਜੇ ਰੈਸ਼ ਆਉਂਦਾ ਹੈ ਤੇ ਉਸ ਨੂੰ ਤੁਰੰਤ ਹੀ ਆਪਾਂ ਮੈਡੀਕਲ ਸਹਾਇਤਾ ਲੈਣੀ ਹੈ, ਕਿ ਉਹਦੇ ਵਿੱਚ ਅਣਗਹਿਲੀ ਨਹੀਂ ਕਰਨੀ, ਕਿਉਂਕਿ ਰੈਸ਼ ਜਿਹੜਾ ਡੇਂਗੂ ਹੈਮਰੇਜਿਕ ਫੀਵਰ ਦੇ ਦੀ ਇੱਕ ਵਰਾਇਟੀ ਦੇ ਵਿੱਚ ਆਉਂਦਾ ਹੈ ਤੇ ਉਹਦੇ ਵਿੱਚ ਸਾਨੂੰ ਖਾਸ ਧਿਆਨ ਰੱਖਣਾ ਪੈਂਦਾ ਮਰੀਜ਼ ਦਾ। ਇਸ ਕਰਕੇ ਜਲਦ ਤੋਂ ਜਲਦ ਸਿਵਲ ਹਸਪਤਾਲ ਜਾਂ ਹੋਰ ਸਰਕਾਰੀ ਸੰਸਥਾ ਵਿੱਚ ਉਹ ਮਰੀਜ਼ ਰਿਪੋਰਟ ਕਰਾਉਣ।
ਵਾਰਡ ਦੀ ਗੱਲ ਕਰੀਏ, ਡਾਕਟਰ ਕਿੰਨੇ ਟੀਮਾਂ ਲਗਾਈਆਂ ਜਾਂਦੀਆਂ ਵਾਰਡ ਵਿੱਚ?
Round the clock facility available ਹੈ ਸਾਡੇ ਕੋਲ, ਟਵੰਟੀ ਫੋਰ ਆਰ ਮਤਲਬ ਡਾਕਟਰ ਸ਼ਿਫਟਿੰਗ ਡਿਊਟੀ ਦੇ ਵਿੱਚ ਲੱਗੇ ਹੋਏ ਹੈ। ਮੈਡੀਕਲ ਸਪੈਸ਼ਲਿਸਟ ਸਾਡੇ ਕੋਲ ਸਿਵਲ ਹਸਪੀਟਲ ਦੇ ਵਿੱਚ ਹੈ, ਉਹ ਉਹਨਾਂ ਦੀ ਆਬਜ਼ਰਵੇਸ਼ਨ ਦੇ ਅੰਡਰ ਜਿਹੜੇ ਆਰ ਐਮ ਓ ਸਾਡੇ ਰੈਜ਼ੀਡੈਂਟ ਮੈਡੀਕਲ ਆਫੀਸਰਸ ਆ, ਉਹ ਡਿਊਟੀਜ਼ ਕਰ ਰਹੇ ਆ ਰਾਊਂਡ ਦੀ ਕਲੌਕ। ਪਲੱਸ ਨਾਲ ਹੀ ਜਿਹੜੇ ਡੀ ਐਨ ਬੀ ਸਟੂਡੈਂਟਸ ਆ, ਉਹ ਵੀ ਰਾਊਂਡ ਦੀ ਕਲੌਕ ਡਿਊਟੀ ਕਰ ਰਹੇ ਆ ਮੈਡੀਕਲ ਵਾਰਡ। ਡੇਂਗੂ ਦਾ ਲਾਰਵਾ ਜਿਹੜਾ ਹੈਗਾ ਨਾ, ਉਹ ਸਾਫ਼ ਪਾਣੀ ਦੇ ਵਿੱਚ ਪੈਦਾ ਹੁੰਦਾ ਹੈ। ਜਿਹੜਾ ਆਪਾਂ ਬਾਰਿਸ਼ਾਂ ਦੇ ਵਿੱਚ ਜਿੱਦਾਂ ਬਾਰਿਸ਼ ਆਉਂਦੀ ਹੈ ਤੇ ਪਾਣੀ ਇਕੱਠਾ ਹੋ ਜਾਂਦਾ, ਜਿੱਦਾਂ ਆਪਾਂ ਘਰਾਂ ਦੇ ਵਿੱਚ ਬਰਤਨ ਰੱਖੇ ਆ।
ਚੋਰਾਂ ਤੇ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਬੇਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਘਟਨਾਕ੍ਰਮ ਜਲੰਧਰ ਦੇ ਵਿੱਚ ਵਾਪਰਿਆ, ਜਿੱਥੇ ਨਕਾਬਪੋਸ਼ ਲੁਟੇਰਿਆਂ ਨੇ ਮੈਡੀਕਲ ਸਟੋਰ ਦੇ ਉੱਤੇ ਧਾਵਾ ਬੋਲ ਦਿੱਤਾ। ਦੁਕਾਨਦਾਰ ਨੂੰ ਤੇਜ਼ ਧਾਰ ਹਥਿਆਰ ਦਿਖਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਫਿਲਹਾਲ ਪੁਲਿਸ ਨੇ ਇੱਕ ਮੁਲਜ਼ਮ ਨੂੰ ਕਾਬੂ ਕਰ ਲਿਆ ਤੇ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ।
ਸਰ, ਇਹ ਸਾਢੇ ਛੇ ਵਜੇ ਹੋਈ ਹੈ ਜੀ। ਤਾਂ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਮੂੰਹ ਬੰਨਿਆ ਹੋਇਆ ਸੀਗਾ, ਸਿਰ 'ਤੇ ਪਟਕਾ ਬੰਨਿਆ ਹੋਇਆ ਸੀਗਾ। ਦੋ ਮੇਰੇ ਦੁਕਾਨ ਦੇ ਅੰਦਰ ਆਏ, ਦੋਵਾਂ ਨੇ ਵੀ ਇੱਕ ਨੇ ਕੁਹਾੜੀ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਥੇ ਬੈਠਿਆ ਹੋਇਆ ਸੀਗਾ ਉਦੋਂ, ਫਿਰ ਮੈਂ ਉੱਠ ਕੇ ਉੱਧਰ ਗਿਆ ਜੀ, ਤਾਂ ਉਹਨਾਂ ਨੇ ਵੀ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਕਿਸੇ ਤਰ੍ਹਾਂ ਜਾਨ ਬਚਾ ਕੇ ਬਾਹਰ ਨੂੰ ਨਿਕਲਿਆ। ਮੇਰੇ ਦੁਕਾਨ ਦੇ ਬੈਕ ਸਾਈਡ 'ਤੇ ਗੇਟ ਹੈਗਾ, ਜਿੱਧਰੋਂ ਮੈਂ ਦੌੜ ਕੇ ਬਾਹਰ ਆਇਆ। ਬਾਹਰ ਆ ਕੇ ਫਿਰ ਮੈਂ ਰੌਲਾ ਪਾਇਆ ਜੀ। ਜਦੋਂ ਰੌਲਾ ਪਾਇਆ, ਇੱਕ ਤਾਂ ਦੌੜ ਗਿਆ, ਮੋਟਰਸਾਈਕਲ 'ਤੇ ਬਹਿ ਗਿਆ, ਦੂਸਰਾ ਮਗਰ ਮਗਰ, ਉਹਦੇ ਮਗਰ ਮਗਰ ਅਸੀਂ ਦੌੜੇ ਹਾਂ।
ਉਦੋਂ ਤਾਈਂ ਉਹ ਦੋ ਤਾਂ ਦੌੜ ਗਏ ਜੀ। ਉਹਨਾਂ ਨੂੰ ਅੱਗੇ ਪਬਲਿਕ ਨੂੰ ਰੌਲਾ ਪਾਇਆ ਮੈਂ, ਪਬਲਿਕ ਨੇ ਸਾਰਿਆਂ ਨੇ ਉਹਨਾਂ ਨੂੰ ਫੜਿਆ, ਫਿਰ ਫੜ ਕੇ ਉਹਨਾਂ ਨੂੰ ਫਿਰ ਬਾਅਦ ਚੋਂ ਪੁਲਿਸ ਦੇ ਹਵਾਲੇ ਕਰਤਾ ਜੀ।
ਮੈਡੀਕਲ ਸਟੋਰ ਤੇ ਤਿੰਨ ਜਣੇ ਜਵਾਨ ਆਏ ਸੀਗੇ, ਦੋ ਅੰਦਰ ਵੜੇ ਆ ਤੇ ਇੱਕ ਬਾਹਰ ਸੀਗਾ। ਜਿਹੜਾ ਅੰਦਰ ਵੜਿਆ, ਉਹਨਾਂ ਨੇ ਮੈਡੀਕਲ ਸਟੋਰ ਮਾਲਕ ਤੇ ਗੜਾਸਾ ਮਾਰਨ ਦੀ ਕੋਸ਼ਿਸ਼ ਕੀਤੀ, ਜੋ ਮੈਡੀਕਲ ਸਟੋਰ ਵਾਲੇ ਨੇ ਭੱਜ ਕੇ ਆਪਣੀ ਜਾਨ ਬਚਾਈ ਤੇ ਬਾਹਰ ਨਿਕਲ ਕੇ ਰੌਲਾ ਪਾਇਆ, ਜਿੱਥੇ ਪਬਲਿਕ ਇਕੱਠੀ ਹੋ ਗਈ। ਪਬਲਿਕ ਦੇ ਇਕੱਠੇ ਹੋਣ ਨਾਲ ਇਹਨਾਂ ਨੂੰ ਉੱਥੋਂ ਭੱਜ ਗਏ। ਪਬਲਿਕ ਦੀ ਮਦਦ ਦੇ ਨਾਲ ਹੀ ਇੱਕ ਬੰਦਾ ਫੜ ਹੋ ਗਿਆ। ਉਹਨੂੰ ਫੜ ਕੇ ਸਾਡੇ ਹਵਾਲੇ ਕੀਤਾ। ਇਹਨਾਂ ਦੇ ਸਟੇਟਮੈਂਟ ਲੈ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ।
तो कितने लोग थे जो घटना को अंजाम देने आए और क्या हथियार थे उनके पास?
ਉਹਨਾਂ ਦੇ ਕੋਲ ਗੜਾਸੇ ਤੇ ਕੁਹਾੜੀਆਂ ਸੀ।
बताया जा रहा है कि बंदूक की नोक पे भी ये किया गया इनको।
ਨਹੀਂ, ਬੰਦੂਕ ਦੀ ਕੋਈ ਗੱਲਬਾਤ ਨਹੀਂ, ਗੜਾਸੇ ਤੇ ਕੁਹਾੜੀਆਂ ਸੀ ਉਹਨਾਂ ਦੇ।
ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਵਿਖੇ ਇੱਕ ਔਰਤ ਤੇ ਬੇਰਹਿਮੀ ਨਾਲ ਹਮਲਾ ਕੀਤਾ ਗਿਆ। ਪੀੜਤਾ ਨੂੰ ਗੰਭੀਰ ਸੱਟਾਂ ਕਾਰਨ ਪਹਿਲਾਂ ਸਿਵਲ ਹਸਪਤਾਲ ਮਲੋਟ ਤੇ ਫਿਰ ਏਮਜ਼ ਬਠਿੰਡਾ ਰੈਫਰ ਕਰਨਾ ਪਿਆ। ਮਾਮਲੇ ਦੇ ਕਥਿਤ ਦੋਸ਼ੀ ਦੀ ਪਹਿਚਾਣ ਰੋਹਿਤ ਬਠਲਾ ਉਰਫ ਭੂਚੀ ਵਜੋਂ ਹੋਈ ਹੈ, ਜੋ ਹਮਲੇ ਤੋਂ ਬਾਅਦ ਮੌਕੇ ਤੋਂ ਭੱਜ ਗਿਆ। ਜ਼ਿਲ੍ਹਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਡਿਸਟ੍ਰਿਕਟ ਪੁਲਿਸ ਮੁਕਤਸਰ ਦੀ ਟੀਮ ਵੱਲੋਂ ਅ, ਦੋ ਤਿੰਨ ਦਿਨ ਅ, ਪਹਿਲਾਂ ਜੋ ਇੱਕ ਕ੍ਰਾਈਮ ਅਗੇਂਸਟ ਵਿਮਨ ਰਿਪੋਰਟ ਹੋਇਆ ਸੀਗਾ ਮਲੋਟ ਸ਼ਹਿਰ 'ਚ, ਇੱਕ ਲੇਡੀ ਤੇ ਬਰੂਟਲ ਅਟੈਕ ਹੋਇਆ ਸੀ ਸ਼ਾਰਪ ਐਜਡ ਵੈਪਨ ਤੇ ਤੇ ਪੁਲਿਸ ਨੇ ਪ੍ਰੋਮਪਟਲੀ ਐਕਸ਼ਨ ਲੈਂਦੇ ਹੋਏ ਮੌਕੇ ਤੇ ਵੈਰੀਫਾਈ ਕੀਤਾ ਤੇ ਸਾਰੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ D S P Malout in direct supervision of S P D multiple teams ਜੋ ਹੈ ਇਸ ਮੈਟਰ ਤੇ ਅ, ਉਹਨਾਂ ਨੂੰ ਟਾਸਕ ਕੀਤਾ ਗਿਆ। ਉਸ 'ਚ ਜੋ ਸਸਪੈਕਟ ਸੀਗੇ, ਉਸ ਦੇ ਫੋਲੋ ਅਪ ਕਰਨਾ, ਉਸ ਨੂੰ ਸਸਪੈਕਟ ਨੂੰ ਪਹਿਲਾਂ ਆਈਡੈਂਟੀਫਾਈ ਕੀਤਾ ਗਿਆ ਔਰ ਜੋ ਵਿਕਟਿਮ ਸੀਗੀ, ਲੇਡੀ ਦਾ ਨਾਮ ਹੈ ਅਮੀਸ਼ਾ, ਤੇ ਉਸਦੇ ਕਾਫੀ ਜੋ ਹੈ ਇਨੀਸ਼ੀਅਲ ਲੈਵਲ ਤੇ ਲੱਗ ਰਿਹਾ ਸੀ ਕਿ ਹੈਡ ਇੰਜਰੀ ਹੈ ਔਰ ਕਾਫੀ ਇੱਕ ਕ੍ਰਿਟੀਕੈਲਿਟੀ ਲੱਗਦੀ ਸੀ। ਉਸ ਨੂੰ ਪ੍ਰੋਮਪਟਲੀ ਇੱਕ ਮੈਡੀਕਲ ਇੰਟਰਵੈਂਸ਼ਨ ਤੇ ਪਹਿਲਾਂ ਸਿਵਲ ਹਸਪੀਟਲ ਮਲੋਟ ਕੀਤਾ ਗਿਆ ਔਰ ਉਸਦੇ ਮੈਡੀਕਲ ਗਰਾਊਂਡਸ ਤੇ ਫਰਦਰ ਏਮਸ ਜੋ ਹੈ ਬਠਿੰਡਾ ਸ਼ਿਫਟ ਕੀਤਾ ਗਿਆ। ਔਰ ਮੈਟਰ ਦੀ ਗ੍ਰੈਵਿਟੀ ਨੂੰ ਦੇਖਦੇ ਹੋਏ ਮਲਟੀਪਲ ਟੀਮਸ ਨੇ ਇਸਨੇ ਅ, ਸ਼ੁਰੂ ਤੇ ਹੀ ਕੰਮ ਸੀਰੀਅਸਲੀ ਕਰਕੇ ਅ, ਜੋ ਤਿੰਨੋਂ ਸਟੇਟਸ ਤੇ ਜੋ ਲੱਗਦਾ ਸੀ ਕਿ ਸਸਪੈਕਟ ਜਾ ਸਕਦਾ ਹੈ, ਕਿਉਂਕਿ ਮਲੋਟ ਦੇ ਐਡਜੋਇਨਿੰਗ ਹਰਿਆਣਾ ਦਾ ਵੀ, ਫਿਰ ਅੱਗੇ ਫਰਦਰ ਰਾਜਸਥਾਨ ਦਾ ਵੀ ਏਰੀਆ ਪੈ ਜਾਂਦਾ ਹੈ। ਈਵਨ ਇਸ ਸਾਈਡ ਜੋ ਇਧਰ ਬੇਸਿਕਲੀ ਪਿੱਛੋਂ ਫਾਜ਼ਿਲਕਾ ਦਾ ਇਹ ਅ, ਰਹਿਣ ਵਾਲਾ ਹੈਗਾ ਅਕਿਊਜ਼ਡ। ਤੋ ਅਕਿਊਜ਼ਡ ਜੋ ਆਈਡੈਂਟੀਫਾਈ ਹੋਇਆ, ਇਹਦਾ ਨਾਮ ਹੈ ਰੋਹਿਤ ਬਾਠਲਾ ਉਰਫ ਬੁੱਚੀ। ਤੋ ਇਸ ਤੇ ਮਲਟੀਪਲ ਐਫ I Rs we register ਹੋਣੀ ਹੈ ਪਹਿਲਾਂ ਪਾਈ ਗਈ ਹੈਗੀ, ਜੋ ਅਟੈਂਪਟ ਟੂ ਮਰਡਰ ਦੀ ਹੈਗੀ, ਕੋਈ ਐਕਸਾਈਜ਼ ਦੀ ਹੈਗੀ ਹੈ, ਕੋਈ ਦੂਸਰੀ ਵੀ ਹੈਗੀ ਹੈ। ਤੇ ਮਲਟੀਪਲ ਟੀਮਸ ਨੇ ਫਿਰ ਜੋ ਇਹਨਾਂ ਦੇ ਜੋ ਐਸੋਸੀਏਟਸ ਹੈਗੇ ਇਸ ਬੰਦੇ ਦੇ, ਉਸਦੇ ਫੈਮਿਲੀ ਸਰਕਲ ਤੇ ਫਰੈਂਡ ਸਰਕਲ ਤੇ ਉਹਨਾਂ ਦੀ ਕੁਐਸਚਨਿੰਗ ਕੀਤੀ। ਉਸ 'ਚ ਕੁਝ ਕਲੂਜ਼ ਜੁਟਾਏ ਕਿ ਕਿੱਥੇ ਜਾ ਸਕਦਾ ਹੈਗਾ। ਉਸ ਬੇਸ 'ਚ ਲਾਂਚ ਕੀਤਾ ਗਿਆ ਆਪਰੇਸ਼ਨ।
ਤੇ ਇਸ ਤੇ ਟੀਮਸ ਨੇ ਕਾਫੀ ਜੋ ਕੁਐਸਚਨਿੰਗ ਤੇ ਗੱਲ ਫਿਲਟਰ ਹੋਈ, ਪਹਿਲਾਂ ਇਹ ਆਈ ਕਿ ਇਹ ਜੋ ਮੇਨ ਅਕਿਊਜ਼ਡ ਇੱਕੋ ਹੀ ਸੀਗਾ ਜੋ ਇਹ ਰਾਜਸਥਾਨ ਚਲਾ ਗਿਆ ਹੈਗਾ। ਤੋ ਟੀਮਸ ਨੇ ਉੱਥੇ ਕੋਆਰਡੀਨੇਟ ਕਰਕੇ ਰੀਅਲ ਟਾਈਮ 'ਚ ਫੋਲੋ ਅਪ ਕੀਤਾ, ਤਾਂ ਫਿਰ ਉੱਥੇ ਪਤਾ ਚੱਲਿਆ ਕਿ ਉੱਥੇ ਸਸਪੈਕਟ ਦੀ ਐਕਟੀਵਿਟੀ ਜੋ ਨੋਟਿਸ 'ਚ ਨਹੀਂ ਆਈ ਹੈਗੀ। ਫਿਰ ਡੀਐਸਪੀ ਸਾਹਿਬ ਨੇ ਮਲੋਟ ਨੇ ਬੜਾ ਕ੍ਰੈਡੀਬਲ, ਪਿਨ ਪੁਆਇੰਟਡ ਤੇ ਸਪੈਸੀਫਿਕਲੀ ਇਨਫੋਰਮੇਸ਼ਨ ਜਨਰੇਟ ਕੀਤੀ। ਉਸ 'ਚ ਸੋਰਸ ਇਨਫੋਰਮੇਸ਼ਨ ਵੀ ਸੀਗੀ ਔਰ ਕੁਝ ਐਸੋਸੀਏਟਸ ਤੇ ਅ, ਜੋ ਪੁਰਾਣੇ ਦੇ ਐਸੋਸੀਏਟ ਹੈ, ਉਸ ਤੇ ਫਿਲਟਰਿੰਗ ਕਰਕੇ ਗੱਲ ਸਾਹਮਣੇ ਆਈ ਕਿ ਇਸ ਦੀ ਲੋਕੇਸ਼ਨ ਏਰੀਆ 'ਚ ਇੱਥੇ ਹੋ ਸਕਦੀ ਹੈ। ਤਾਂ ਉਸ ਬੇਸ ਤੇ ਫਿਰ ਮਲਟੀਪਲ ਟੀਮਸ ਨੇ ਅ, ਉਸ ਨੂੰ ਐਪਰੀਹੈਂਡ ਕਰਨ ਨੂੰ ਅ, ਅੱਗੇ ਫਰਦਰ ਕਾਰਵਾਈ ਕੀਤੀ। ਤਾਂ ਇੱਕ ਸਪੌਟ ਤੇ ਜਬ ਇਸ ਨੂੰ ਸਪੌਟ ਕੀਤਾ ਗਿਆ ਤਾਂ ਫਿਰ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਇੱਕ ਫਲਾਈਓਵਰ ਤੇ ਇਸਨੇ ਛਲਾਂਗ ਲਗਾਉਣ ਦੀ ਜਬ ਅ, ਕੋਸ਼ਿਸ਼ ਕੀਤੀ ਤਾਂ ਫਿਰ ਇਸ ਨੂੰ ਨੀਚੇ ਡਾਲਿਆ ਗਿਆ ਤੇ ਇਹਨੂੰ ਫੜ ਲਿਆ ਗਿਆ।
ਤਾਮਿਲਨਾਡੂ ਸਰਕਾਰ ਨੇ ਕਰੂਰ ਵਿੱਚ ਟੀਵੀਕੇ ਦੇ ਪ੍ਰਧਾਨ ਅਤੇ ਅਦਾਕਾਰ ਵਿਜੇ ਦੀ ਰੈਲੀ ਦੌਰਾਨ ਮਚੀ ਭਗਦੜ ਦੀ ਜਾਂਚ ਦੀ ਅਗਵਾਈ ਕਰਨ ਲਈ ਵਧੀਕ ਪੁਲਿਸ ਸੁਪਰਡੈਂਟ ਪ੍ਰੇਮਾਨੰਦਨ ਨੂੰ ਨਵਾਂ ਜਾਂਚ ਅਧਿਕਾਰੀ ਨਿਯੁਕਤ ਕੀਤਾ ਹੈ। ਦੋ ਹੋਰ ਪੀੜਤਾਂ ਦੀ ਮੌਤ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਇਕਤਾਲੀ ਹੋ ਗਈ ਹੈ, ਜਦਕਿ ਸਤਾਹਠ ਲੋਕ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਨੇ। ਤਾਮਿਲਨਾਡੂ ਦੇ ਕਰੂਰ 'ਚ ਦੁਖਦਾਈ ਭਗਦੜ ਵਾਲੀ ਥਾਂ ਦਾ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਦੌਰਾ ਕੀਤਾ। ਉਹਨਾਂ ਨੇ ਉੱਥੇ ਲੋਕਾਂ ਤੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਦੇ ਨਾਲ ਸੂਚਨਾ ਤੇ ਪ੍ਰਸਾਰਣ ਅਤੇ ਸੰਸਦੀ ਮਾਮਲਿਆਂ ਦੇ ਰਾਜ ਮੰਤਰੀ ਐਲ ਮੁਰੂਗਨ ਅਤੇ ਵਿਧਾਇਕ ਵੰਥੀ ਵੀ ਸਨ। ਸਰਕਾਰ ਨੇ ਭੀੜ ਕੰਟਰੋਲ ਅਤੇ ਸਮਾਗਮ ਪ੍ਰਬੰਧਨ ਵਿੱਚ ਹੋਈਆਂ ਖਾਮੀਆਂ ਦੀ ਪੂਰੀ ਨਿਆਂਇਕ ਜਾਂਚ ਦਾ ਵਾਅਦਾ ਕੀਤਾ ਹੈ। ਮੁੱਖ ਮੰਤਰੀ ਐਮ ਕੇ ਸਟਾਲਿਨ ਨੇ ਡੂੰਘਾ ਦੁੱਖ ਪ੍ਰਗਟ ਕੀਤਾ ਹੈ ਤੇ ਕਿਹਾ ਹੈ ਕਿ ਤਾਮਿਲਨਾਡੂ ਲਈ ਇੱਕ ਨਾ ਪੂਰਾ ਹੋਣ ਵਾਲਾ ਨੁਕਸਾਨ ਹੈ। ਅਸੀਂ ਜਵਾਬਦੇਹੀ ਯਕੀਨੀ ਬਣਾਉਣ ਅਤੇ ਭਵਿੱਖ ਵਿੱਚ ਅਜਿਹੀਆਂ ਦੁਖਾਂਤਾਂ ਨੂੰ ਰੋਕਣ ਲਈ ਨਿਆਂਇਕ ਜਾਂਚ ਦੇ ਹੁਕਮ ਦਿੱਤੇ ਨੇ। ਅਸੀਂ ਜਵਾਬਦੇਹੀ ਨੂੰ ਯਕੀਨੀ ਬਣਾਉਣ ਅਤੇ ਭਵਿੱਖ ਵਿੱਚ ਅਜਿਹੀਆਂ ਦੁਖਾਂਤਾਂ ਨੂੰ ਰੋਕਣ ਲਈ ਨਿਆਂਇਕ ਜਾਂਚ ਦੇ ਹੁਕਮ ਦਿੱਤੇ ਨੇ ਤੇ ਇੱਕ ਨਵਾਂ ਸੀਨੀਅਰ ਅਧਿਕਾਰੀ ਨਿਯੁਕਤ ਕੀਤਾ ਗਿਆ ਹੈ। ਮੁੱਖ ਮੰਤਰੀ ਸਟਾਲਿਨ ਨੇ ਕਿਹਾ ਹੈ ਕਿ ਰਾਜ ਨੇ ਪੀੜਤਾਂ ਦੇ ਪਰਿਵਾਰਾਂ ਲਈ ਮੁਆਵਜ਼ੇ ਦਾ ਐਲਾਨ ਕੀਤਾ ਹੈ ਤੇ ਜ਼ਖਮੀਆਂ ਦੀ ਹਾਲਤ ਦੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਵਿਰੋਧੀ ਧਿਰ ਦੇ ਨੇਤਾ ਐਡਾਪਾਡੀ ਕੇ ਪਲਾਨੀਸਵਾਮੀ ਨੇ ਸਰਕਾਰ ਤੇ ਭਾਰੀ ਭੀੜ ਦਾ ਅੰਦਾਜ਼ਾ ਲਗਾਉਣ ਵਿੱਚ ਅਸਫਲ ਰਹਿਣ ਦਾ ਦੋਸ਼ ਲਗਾਇਆ ਹੈ। ਤੁਹਾਨੂੰ ਦੱਸ ਦਈਏ ਕਿ ਹਾਦਸਾ ਸ਼ਨੀਵਾਰ ਸ਼ਾਮ ਨੂੰ ਕਰੂਰ ਦੇ ਵੈਲੂ ਚਮੀਪੁਰਮ ਦੇ ਵਿੱਚ ਵਾਪਰਿਆ, ਜਦੋਂ ਹਜ਼ਾਰਾਂ ਲੋਕ ਮਸ਼ਹੂਰ ਅਦਾਕਾਰ ਵਿਜੇ ਨੂੰ ਦੇਖਣ ਲਈ ਇਕੱਠੇ ਹੋਏ ਸਨ। ਵਿਜੇ ਨਮਕਲ ਵਿੱਚ ਆਪਣਾ ਚੋਣ ਦੌਰਾ ਖਤਮ ਕਰਕੇ ਸ਼ਾਮ ਸੱਤ ਵਜੇ ਦੇ ਕਰੀਬ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ ਹਾਦਸਾ ਸ਼ਨੀਵਾਰ ਸ਼ਾਮ ਨੂੰ ਕਰੂਰ ਦੇ ਵੈਲੂ ਚਮੀਪੁਰਮ ਵਿੱਚ ਵਾਪਰਿਆ, ਜਦੋਂ ਹਜ਼ਾਰਾਂ ਲੋਕ ਮਸ਼ਹੂਰ ਅਦਾਕਾਰ ਵਿਜੇ ਨੂੰ ਦੇਖਣ ਲਈ ਇਕੱਠੇ ਹੋਏ ਸਨ। ਵਿਜੇ ਨਮਕਲ ਵਿੱਚ ਆਪਣਾ ਚੋਣ ਦੌਰਾ ਖਤਮ ਕਰਕੇ ਸ਼ਾਮ ਸੱਤ ਵਜੇ ਦੇ ਕਰੀਬ ਪਹੁੰਚੇ। ਚਸ਼ਮਦੀਦਾਂ ਨੇ ਦੱਸਿਆ ਕਿ ਜਿਵੇਂ ਉਹ ਉੱਥੇ ਪਹੁੰਚੇ, ਇੱਕ ਵੱਡੀ ਭੀੜ ਅੱਗੇ ਵਧੀ, ਜਿਸ ਨਾਲ ਹਫੜਾ ਦਫੜੀ ਮਚ ਗਈ। ਭਗਦੜ ਦੇ ਕਾਰਨ ਬਹੁਤ ਸਾਰੇ ਲੋਕ ਕੁਚਲੇ ਗਏ ਜਾਂ ਫਿਰ ਬੇਹੋਸ਼ ਹੋ ਗਏ। ਪੀੜਤਾਂ ਨੂੰ ਹਸਪਤਾਲ ਪਹੁੰਚਾਉਣ ਲਈ ਐਂਬੂਲੈਂਸਾਂ ਰਾਤ ਭਰ ਦੌੜਦੀਆਂ ਰਹੀਆਂ। ਇਸ ਘਟਨਾ ਦੇ ਦੌਰਾਨ ਮੌਤਾਂ ਦੀ ਗਿਣਤੀ ਉਨਤਾਲੀ ਤੋਂ ਵੱਧ ਕੇ ਇਕਤਾਲੀ ਹੋ ਗਈ ਹੈ। ਫਿਲਹਾਲ ਇਸ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਸਿਆਸਤ ਵੀ ਜ਼ੋਰਾਂ ਤੇ ਹੈ ਤੇ ਵੱਖ-ਵੱਖ ਆਗੂ ਵੀ ਇਹਦੇ ਉੱਤੇ ਆਪਣਾ ਪ੍ਰਤੀਕਰਮ ਦੇ ਰਹੇ ਨੇ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਕੈਨੇਡਾ ਸਰਕਾਰ ਨੇ ਵੱਡਾ ਫੈਸਲਾ ਕਰਦਿਆਂ ਲਾਰੈਂਸ ਬਿਸ਼ਨੋਈ ਅਤੇ ਉਹਦੇ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨ ਦਿੱਤਾ ਹੈ। ਇਹ ਕਾਰਵਾਈ ਉਹਨਾਂ ਮਾਮਲਿਆਂ ਤੋਂ ਬਾਅਦ ਕੀਤੀ ਗਈ ਹੈ ਜਿਨ੍ਹਾਂ ਵਿੱਚ ਇਸ ਗੈਂਗ ਦੀ ਸ਼ਮੂਲੀਅਤ ਪਾਈ ਗਈ ਸੀ, ਜਿਨ੍ਹਾਂ ਵਿੱਚ ਹਰਦੀਪ ਸਿੰਘ ਨਿੱਜਰ ਦਾ ਨਾਮ ਵੀ ਸਭ ਤੋਂ ਅਹਿਮ ਹੈ। ਇਸ ਫੈਸਲੇ ਤੋਂ ਬਾਅਦ ਕੈਨੇਡਾ ਤੋਂ ਲਾਰੈਂਸ ਗੈਂਗ ਲਈ ਕੋਈ ਵੀ ਫੰਡਿੰਗ ਨਹੀਂ ਹੋ ਸਕੇਗੀ। ਜੇਕਰ ਕੋਈ ਅਜਿਹਾ ਕਰੇਗਾ ਤਾਂ ਉਸ ਖਿਲਾਫ ਅੱਤਵਾਦੀ ਗਤੀਵਿਧੀਆਂ ਮਾਮਲੇ ਦੇ ਤਹਿਤ ਕਾਰਵਾਈ ਕੀਤੀ ਜਾਵੇਗੀ। ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਉਹਦੇ ਸਾਥੀਆਂ ਦਾ ਨਾਮ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਦੇ ਵਿੱਚ ਵੀ ਸਾਹਮਣੇ ਆਇਆ ਸੀ। ਇਹ ਜਾਂਚ ਟਰੂਡੋ ਸਰਕਾਰ ਵੱਲੋਂ ਕਰਵਾਈ ਗਈ ਸੀ, ਜਿਸ ਤੋਂ ਬਾਅਦ ਵਿੱਚ ਭਾਰਤ ਅਤੇ ਕੈਨੇਡਾ ਦੇ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਸੀ। ਕੈਨੇਡਾ ਸਰਕਾਰ ਨੇ ਭਾਰਤ ਸਰਕਾਰ ਦੇ ਉੱਤੇ ਇਲਜ਼ਾਮ ਲਗਾਇਆ ਸੀ ਕਿ ਉਹ ਲਾਰੈਂਸ ਗੈਂਗ ਰਾਹੀਂ ਕੈਨੇਡਾ ਦੇ ਵਿੱਚ ਉਹਨਾਂ ਦੇ ਨਾਗਰਿਕਾਂ ਨੂੰ ਕਤਲ ਕਰਵਾ ਰਿਹਾ ਹੈ। ਉੱਨੀ ਸੌ ਤਰਾਨਵੇਂ ਨੂੰ ਪੰਜਾਬ ਦੇ ਫਾਜ਼ਿਲਕਾ ਦੇ ਨਿੱਕੇ ਜਿਹੇ ਪਿੰਡ ਦੇ ਵਿੱਚ ਜਨਮੇ ਬਲਕਰਨ ਬਰਾੜ ਨੇ ਯੂਨੀਵਰਸਿਟੀ ਵਿੱਚ ਦਾਖਲਾ ਲੈ ਕੇ ਜੁਰਮ ਦੀ ਦੁਨੀਆ ਦੇ ਵਿੱਚ ਪੈਰ ਪਾਇਆ, ਜੋ ਕਿ ਜੁਰਮ ਦੀ ਦੁਨੀਆ ਵਿੱਚ ਲਾਰੈਂਸ ਬਿਸ਼ਨੋਈ ਦੇ ਨਾਮ ਨਾਲ ਮਸ਼ਹੂਰ ਹੋਇਆ। ਹੁਣ ਤੱਕ ਲਾਰੈਂਸ ਬਿਸ਼ਨੋਈ ਦਾ ਨਾਮ ਕਈ ਵੱਡੇ ਮਾਮਲਿਆਂ ਦੇ ਵਿੱਚ ਆ ਚੁੱਕਿਆ ਹੈ, ਜਿਵੇਂ ਕਿ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ, ਮਹਾਰਾਸ਼ਟਰ ਦੇ ਸਿਆਸਤਦਾਨ ਬਾਬਾ ਸਿੱਦੀਕੀ ਕਤਲ, ਸੁਖਦੇਵ ਸਿੰਘ ਗੋਗਾ ਮੈੜੀ ਕਤਲ ਕੇਸ, ਸਲਮਾਨ ਖਾਨ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆਦਿ ਵੀ ਸ਼ਾਮਲ ਨੇ। ਜੇਕਰ ਲਾਰੈਂਸ ਗੈਂਗ ਦੀ ਗੱਲ ਕਰੀ ਜਾਵੇ ਤਾਂ ਇਕੱਲੇ ਭਾਰਤ ਵਿੱਚ ਹੀ ਇਸ ਦੇ ਲਗਭਗ ਸੱਤ ਸੌ ਗੁਰਗੇ ਐਕਟਿਵ ਦੱਸੇ ਜਾ ਰਹੇ ਨੇ, ਜੋ ਲੁੱਟ-ਖੋਹ ਤੋਂ ਲੈ ਕੇ ਫਿਰੌਤੀ ਅਤੇ ਧਮਕੀਆਂ ਦੇਣ ਅਤੇ ਹਵਾਲਾ ਵਰਗੇ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਸ਼ਾਮਲ ਨੇ। ਵੱਖ-ਵੱਖ ਮੁਲਕਾਂ ਦੀਆਂ ਵਸਤਾਂ ਤੇ ਭਾਰੀ ਟੈਰਿਫ ਲਗਾਉਣ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹੁਣ ਵਿਦੇਸ਼ੀ ਫਿਲਮਾਂ ਤੇ ਸੌ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ। ਇਸ ਦਾ ਸਿੱਧਾ ਅਸਰ ਫਿਲਮ ਉਦਯੋਗ ਦੇ ਉੱਤੇ ਪਵੇਗਾ ਤੇ ਹੁਣ ਅਮਰੀਕਾ ਦੇ ਵਿੱਚ ਵਿਦੇਸ਼ੀ ਫਿਲਮਾਂ ਦੀ ਸਕਰੀਨਿੰਗ ਹੋਰ ਮਹਿੰਗੀ ਹੋ ਜਾਵੇਗੀ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕਈ ਵੱਡੇ ਫੈਸਲੇ ਲਏ ਗਏ ਨੇ ਤੇ ਹੁਣ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵਿਦੇਸ਼ੀ ਫਿਲਮਾਂ ਦੇ ਉੱਤੇ ਸੌ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਇਹਦੇ ਨਾਲ ਅਮਰੀਕਾ ਦੇ ਵਿੱਚ ਵਿਦੇਸ਼ੀ ਫਿਲਮਾਂ ਦੀ ਸਕਰੀਨਿੰਗ ਹੋਰ ਮਹਿੰਗੀ ਹੋ ਜਾਵੇਗੀ। ਟਰੰਪ ਨੇ ਦੋਸ਼ ਲਗਾਇਆ ਕਿ ਦੂਜੇ ਦੇਸ਼ ਅਮਰੀਕੀ ਫਿਲਮ ਨਿਰਮਾਣ ਕਾਰੋਬਾਰ ਨੂੰ ਚੋਰੀ ਕਰ ਰਹੇ ਨੇ। ਉਹਨਾਂ ਇਸ ਦੀ ਤੁਲਨਾ ਇੱਕ ਬੱਚੇ ਤੋਂ ਕੈਂਡੀ ਚੋਰੀ ਕਰਨ ਦੇ ਨਾਲ ਕੀਤੀ ਹੈ। ਉਹਨਾਂ ਨੇ ਇਹਦੇ ਲਈ ਕੈਲੀਫੋਰਨੀਆ ਦੀ ਡੈਮੋਕ੍ਰੈਟਿਕ ਪਾਰਟੀ ਦੇ ਗਵਰਨਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਟਰੰਪ ਨੇ ਕਿਹਾ ਕਿ ਉਹ ਇਸ ਕਦੇ ਨਾ ਖਤਮ ਹੋਣ ਵਾਲੀ ਸਮੱਸਿਆ ਨੂੰ ਹੱਲ ਕਰਨ ਲਈ ਵਿਦੇਸ਼ੀ ਫਿਲਮਾਂ ਤੇ ਸੌ ਫੀਸਦੀ ਟੈਰਿਫ ਲਗਾ ਰਹੇ ਨੇ। ਟਰੰਪ ਨੇ ਆਪਣੇ ਟਰੁੱਥ ਸੋਸ਼ਲ ਤੇ ਲਿਖਿਆ ਹੈ, ਸਾਡੇ ਫਿਲਮ ਨਿਰਮਾਣ ਕਾਰੋਬਾਰ ਨੂੰ ਦੂਜੇ ਦੇਸ਼ਾਂ ਨੇ ਅਮਰੀਕਾ ਤੋਂ ਚੋਰੀ ਕੀਤਾ ਹੈ। ਕੈਲੀਫੋਰਨੀਆ ਆਪਣੇ ਕਮਜ਼ੋਰ ਅਤੇ ਅਯੋਗ ਗਵਰਨਰ ਕਾਰਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਇਸ ਲਈ ਇਸ ਲੰਮੇ ਸਮੇਂ ਤੋਂ ਚੱਲੀ ਆ ਰਹੀ ਕਦੇ ਨਾ ਖਤਮ ਹੋਣ ਵਾਲੀ ਸਮੱਸਿਆ ਨੂੰ ਹੱਲ ਕਰਨ ਲਈ ਮੈਂ ਸੰਯੁਕਤ ਰਾਜ ਤੋਂ ਬਾਹਰ ਬਣੀਆਂ ਸਾਰੀਆਂ ਫਿਲਮਾਂ ਤੇ ਸੌ ਫੀਸਦੀ ਟੈਰਿਫ ਲਗਾ ਰਿਹਾ ਹਾਂ। ਇਸ ਮਾਮਲੇ ਵੱਲ ਧਿਆਨ ਦੇਣ ਲਈ ਤੁਹਾਡਾ ਧੰਨਵਾਦ। ਅਮਰੀਕਾ ਨੂੰ ਦੁਬਾਰਾ ਮਹਾਨ ਬਣਾਓ। ਜ਼ਿਕਰਯੋਗ ਹੈ ਕਿ ਅਮਰੀਕੀ ਫਿਲਮ ਉਦਯੋਗ ਦੁਨੀਆ ਦਾ ਸਭ ਤੋਂ ਵੱਡਾ ਤੇ ਪ੍ਰਭਾਵਸ਼ਾਲੀ ਉਦਯੋਗ ਹੈ। ਇਸ ਦਾ ਮੁੱਖ ਕੇਂਦਰ ਹਾਲੀਵੁੱਡ, ਕੈਲੀਫੋਰਨੀਆ ਵਿੱਚ ਹੈ। ਇਹ ਉਦਯੋਗ ਆਪਣੀਆਂ ਬਲੌਕਬਸਟਰ ਫਿਲਮਾਂ, ਅਤਿ ਆਧੁਨਿਕ ਟੈਕਨੋਲੋਜੀ ਅਤੇ ਸੱਭਿਆਚਾਰਕ ਪ੍ਰਭਾਵ ਲਈ ਜਾਣਿਆ ਜਾਂਦਾ ਹੈ। ਅਮਰੀਕੀ ਫਿਲਮ ਉਦਯੋਗ ਭਾਵ ਹਾਲੀਵੁੱਡ ਦੇ ਨਵੀਨਤਮ ਅੰਕੜਿਆਂ ਅਤੇ ਸਰੋਤਾਂ ਦੀਆਂ ਰਿਪੋਰਟਾਂ ਦੇ ਮੁਤਾਬਕ ਫਿਲਮ ਅਤੇ ਵੀਡੀਓ ਉਤਪਾਦਨ ਉਦਯੋਗ ਦਾ ਆਕਾਰ ਦੋ ਹਜ਼ਾਰ ਪੱਚੀ ਤੱਕ ਅਠੱਤੀ ਪੁਆਇੰਟ ਨੌਂ ਅਰਬ ਡਾਲਰ ਹੋਣ ਦਾ ਅਨੁਮਾਨ ਹੈ ਤੇ ਫਿਲਮ ਅਤੇ ਮਨੋਰੰਜਨ ਬਾਜ਼ਾਰ ਦਾ ਆਕਾਰ ਦੋ ਹਜ਼ਾਰ ਤੇਈ ਵਿੱਚ ਇੱਕ ਸੌ ਤਿੰਨ ਪੁਆਇੰਟ ਇੱਕ ਅਰਬ ਡਾਲਰ ਦਾ ਸੀ।
ਜ਼ਿਕਰਯੋਗ ਹੈ ਕਿ ਟਰੰਪ ਵੱਲੋਂ ਪਹਿਲਾਂ ਵੀ ਕਈ ਫੈਸਲੇ ਲਏ ਗਏ ਨੇ, ਵੱਖ-ਵੱਖ ਮੁਲਕਾਂ ਦੇ ਉੱਤੇ ਉਹਨਾਂ ਨੇ ਟੈਰਿਫ ਲਗਾਇਆ ਹੈ। ਇੱਕ ਤਰੀਕੇ ਨਾਲ ਟੈਰਿਫ ਵਾਰ ਸ਼ੁਰੂ ਹੁੰਦੀ ਨਜ਼ਰ ਆ ਰਹੀ ਹੈ ਤੇ ਹੁਣ ਉਦਯੋਗ ਜਿਹੜਾ ਫਿਲਮਾਂ ਦੇ ਨਾਲ ਜੁੜਿਆ ਹੈ, ਉਹਦੇ ਉੱਤੇ ਵੀ ਡੋਨਾਲਡ ਟਰੰਪ ਵੱਲੋਂ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ ਹੈ। ਸਿੱਧਾ ਸਪਸ਼ਟ ਹੈ ਕਿ ਜਿਹੜੀਆਂ ਫਿਲਮਾਂ ਕਿਤੇ ਵੀ ਬਣੀਆਂ ਹੋਣ, ਜੇਕਰ ਉਹਨਾਂ ਦੀ ਸਕਰੀਨਿੰਗ ਹੁਣ ਅਮਰੀਕਾ ਦੇ ਵਿੱਚ ਹੋਵੇਗੀ, ਅਮਰੀਕਾ ਦੇ ਵਿੱਚ ਉਹ ਫਿਲਮਾਂ ਲੱਗਣਗੀਆਂ, ਤਾਂ ਉਹਨਾਂ ਦੇ ਉੱਤੇ ਵੀ ਟੈਰਿਫ ਲੱਗੇਗਾ। ਯਾਨੀ ਕਿ ਸੌ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਰ ਦਿੱਤਾ ਹੈ। ਇਹਦਾ ਸਿੱਧਾ ਅਸਰ ਫਿਲਮ ਉਦਯੋਗ ਦੇ ਉੱਤੇ ਵੀ ਪਵੇਗਾ। ਹੁਣ ਦੇਖਣਾ ਹੋਵੇਗਾ ਇਸ ਨੂੰ ਲੈ ਕੇ ਹੋਰ ਕੀ ਪ੍ਰਤੀਕਰਮ ਆਉਂਦੇ ਨੇ। ਮਹਿਲਾ ਵਨਡੇ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਦਾ ਤੇਰ੍ਹਵਾਂ ਐਡੀਸ਼ਨ ਅੱਜ ਤੋਂ ਸ਼ੁਰੂ ਹੋਣ ਵਾਲਾ ਹੈ। ਭਾਰਤ ਅਤੇ ਸ਼੍ਰੀਲੰਕਾ ਦੇ ਵਿਚਕਾਰ ਉਦਘਾਟਨੀ ਮੈਚ ਗੁਹਾਟੀ ਦੇ ਵਿੱਚ ਖੇਡਿਆ ਜਾਵੇਗਾ। ਜ਼ਿਕਰਯੋਗ ਹੈ ਕਿ ਭਾਰਤ ਟੂਰਨਾਮੈਂਟ ਦੀ ਮੇਜ਼ਬਾਨੀ ਕਰੇਗਾ, ਪਰ ਪਾਕਿਸਤਾਨ ਦੇ ਸਾਰੇ ਮੈਚ ਸ਼੍ਰੀਲੰਕਾ ਦੇ ਕੋਲੰਬੋ ਦੇ ਵਿੱਚ ਖੇਡੇ ਜਾਣਗੇ। ਜ਼ਿਕਰਯੋਗ ਹੈ ਕਿ ਇਹ ਮੈਚ ਭਾਰਤ ਵਿੱਚ ਚਾਰ ਸਥਾਨਾਂ ਤੇ ਹੋਣਗੇ, ਜਿਨ੍ਹਾਂ ਵਿੱਚ ਗੁਹਾਟੀ, ਇੰਦੌਰ, ਵਿਸ਼ਾਖਾਪਟਨਮ ਅਤੇ ਨਵੀਂ ਮੁੰਬਈ ਸ਼ਾਮਲ ਹੈ। ਪਾਕਿਸਤਾਨ ਦੇ ਸਾਰੇ ਮੈਚ ਕੋਲੰਬੋ, ਸ਼੍ਰੀਲੰਕਾ ਦੇ ਵਿੱਚ ਖੇਡੇ ਜਾਣਗੇ। ਜੇਕਰ ਪਾਕਿਸਤਾਨ ਫਾਈਨਲ ਵਿੱਚ ਪਹੁੰਚਦਾ ਹੈ ਤਾਂ ਇੱਕ ਸੈਮੀਫਾਈਨਲ ਅਤੇ ਫਾਈਨਲ ਕੋਲੰਬੋ ਦੇ ਵਿੱਚ ਖੇਡਿਆ ਜਾਏਗਾ ਤੇ ਜੇਕਰ ਪਾਕਿਸਤਾਨ ਨਾਕਆਊਟ ਦੌਰ ਦੇ ਵਿੱਚ ਪਹੁੰਚਣ 'ਚ ਅਸਫਲ ਰਹਿੰਦਾ ਹੈ ਤਾਂ ਮੈਚ ਨਵੀਂ ਮੁੰਬਈ ਦੇ ਵਿੱਚ ਹੋਣਗੇ। ਟੂਰਨਾਮੈਂਟ ਦੇ ਵਿੱਚ ਦੋ ਨਵੰਬਰ ਤੱਕ ਅੱਠ ਟੀਮਾਂ ਵਿਚਕਾਰ ਇਕੱਤੀ ਮੈਚ ਖੇਡੇ ਜਾਣੇ ਨੇ। ਦੋ ਸੈਮੀਫਾਈਨਲ ਉਨੱਤੀ ਅਤੇ ਤੀਹ ਅਕਤੂਬਰ ਨੂੰ ਹੋਣਗੇ, ਜਿਸ ਦਾ ਫਾਈਨਲ ਦੋ ਨਵੰਬਰ ਨੂੰ ਨਵੀਂ ਮੁੰਬਈ ਦੇ ਡੀ ਵਾਈ ਪਾਟਿਲ ਸਟੇਡੀਅਮ ਦੇ ਵਿੱਚ ਖੇਡਿਆ ਜਾਵੇਗਾ। ਜੇਕਰ ਪਾਕਿਸਤਾਨ ਫਾਈਨਲ ਵਿੱਚ ਪਹੁੰਚਦਾ ਹੈ ਤਾਂ ਮੈਚ ਕੋਲੰਬੋ ਵਿੱਚ ਖੇਡਿਆ ਜਾਣਾ ਹੈ। ਟੂਰਨਾਮੈਂਟ ਦੇ ਵਿੱਚ ਅੱਠ ਟੀਮਾਂ ਹਿੱਸਾ ਲੈ ਰਹੀਆਂ ਨੇ। ਦੱਸ ਦਈਏ ਕਿ ਮੇਜ਼ਬਾਨ ਭਾਰਤ ਅਤੇ ਸ਼੍ਰੀਲੰਕਾ ਤੋਂ ਇਲਾਵਾ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਦੱਖਣੀ ਅਫਰੀਕਾ, ਪਾਕਿਸਤਾਨ ਅਤੇ ਬੰਗਲਾਦੇਸ਼ ਦੀਆਂ ਟੀਮਾਂ ਨੇ ਵਿਸ਼ਵ ਕੱਪ ਵਿੱਚ ਜਗ੍ਹਾ ਬਣਾਈ ਹੈ। ਇਸ ਦੌਰਾਨ ਆਈ ਸੀ ਸੀ ਨੇ ਇਸ ਟੂਰਨਾਮੈਂਟ ਲਈ ਇਨਾਮੀ ਰਾਸ਼ੀ ਦਾ ਐਲਾਨ ਕਰ ਦਿੱਤਾ। ਇਸ ਵਾਰ ਵਿਸ਼ਵ ਕੱਪ ਜਿੱਤਣ ਵਾਲੀ ਟੀਮ ਨੂੰ ਬਹੁਤ ਸਾਰਾ ਪੈਸਾ ਮਿਲਣ ਵਾਲਾ ਹੈ। ਆਈ ਸੀ ਸੀ ਨੇ ਮਹਿਲਾ ਵਿਸ਼ਵ ਕੱਪ ਜਿੱਤਣ ਵਾਲੀ ਟੀਮ ਲਈ ਚਾਰ ਪੁਆਇੰਟ ਚਾਰ ਅੱਠ ਮਿਲੀਅਨ ਡਾਲਰ, ਤਕਰੀਬਨ ਚਾਲੀ ਕਰੋੜ ਰੁਪਏ ਦੀ ਇਨਾਮੀ ਰਾਸ਼ੀ ਦਾ ਐਲਾਨ ਕੀਤਾ ਹੈ, ਜੋ ਕਿ ਦੋ ਹਜ਼ਾਰ ਬਾਈ ਵਿੱਚ ਖੇਡੇ ਗਏ ਵਨਡੇ ਵਿਸ਼ਵ ਕੱਪ ਨਾਲੋਂ ਚਾਰ ਗੁਣਾ ਜ਼ਿਆਦਾ ਹੈ। ਦੋ ਹਜ਼ਾਰ ਬਾਈ ਮਹਿਲਾ ਵਿਸ਼ਵ ਕੱਪ ਦਾ ਖਿਤਾਬ ਆਸਟ੍ਰੇਲੀਆ ਨੇ ਜਿੱਤਿਆ ਸੀ। ਅੱਠ ਟੀਮਾਂ ਦੇ ਇਸ ਟੂਰਨਾਮੈਂਟ ਦੀ ਕੁੱਲ ਇਨਾਮੀ ਰਾਸ਼ੀ ਤੇਰਾਂ ਪੁਆਇੰਟ ਅਠਾਸੀ ਮਿਲੀਅਨ ਡਾਲਰ ਹੈ, ਜੋ ਕਿ ਦੋ ਹਜ਼ਾਰ ਬਾਈ ਵਿੱਚ ਨਿਊਜ਼ੀਲੈਂਡ ਵਿੱਚ ਹੋਏ ਪਿਛਲੇ ਮਹਿਲਾ ਵਿਸ਼ਵ ਕੱਪ ਦੇ ਤਿੰਨ ਪੁਆਇੰਟ ਪੰਜ ਮਿਲੀਅਨ ਡਾਲਰ ਦੀ ਰਕਮ ਤੋਂ ਦੋ ਸੌ ਸਤਾਨਵੇਂ ਫੀਸਦੀ ਵਧੇਰੇ ਹੈ। ਇਸ ਮਹਿਲਾ ਵਿਸ਼ਵ ਕੱਪ ਦੀ ਕੁੱਲ ਇਨਾਮੀ ਰਾਸ਼ੀ ਆਈ ਸੀ ਸੀ ਪੁਰਸ਼ ਵਿਸ਼ਵ ਕੱਪ ਦੋ ਹਜ਼ਾਰ ਤੇਈ ਦੀ ਇਨਾਮੀ ਰਾਸ਼ੀ ਤੋਂ ਵੀ ਵੱਧ ਹੈ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਤੇਈ ਦੇ ਵਨਡੇ ਵਿਸ਼ਵ ਕੱਪ ਲਈ ਕੁੱਲ ਇਨਾਮੀ ਰਾਸ਼ੀ ਦਸ ਮਿਲੀਅਨ ਡਾਲਰ ਸੀ। ਗਰੁੱਪ ਸਟੇਜ ਦੇ ਵਿੱਚ ਹਰੇਕ ਮੈਚ ਜਿੱਤਣ ਵਾਲੀਆਂ ਟੀਮਾਂ ਨੂੰ ਚੌਂਤੀ ਹਜ਼ਾਰ ਤਿੰਨ ਸੌ ਚੌਦਾਂ ਡਾਲਰ ਮਿਲਣਗੇ। ਪੰਜਵੇਂ ਅਤੇ ਛੇਵੇਂ ਸਥਾਨ ਤੇ ਰਹਿਣ ਵਾਲੀਆਂ ਟੀਮਾਂ ਨੂੰ ਸੱਤ ਲੱਖ ਮਿਲਣਗੇ, ਜਦਕਿ ਸੱਤਵੇਂ ਅਤੇ ਅੱਠਵੇਂ ਸਥਾਨ ਤੇ ਰਹਿਣ ਵਾਲੀਆਂ ਟੀਮਾਂ ਨੂੰ ਦੋ ਲੱਖ ਅੱਸੀ ਹਜ਼ਾਰ ਮਿਲਣਗੇ। ਇਹਦੇ ਨਾਲ ਹੀ ਟੂਰਨਾਮੈਂਟ ਦੇ ਵਿੱਚ ਹਿੱਸਾ ਲੈਣ ਵਾਲੀ ਹਰ ਟੀਮ ਨੂੰ ਦੋ ਲੱਖ ਪੰਜਾਹ ਹਜ਼ਾਰ ਡਾਲਰ ਮਿਲਣਗੇ। ਦੇਖਣਾ ਹੋਵੇਗਾ ਇਹਦੇ ਵਿੱਚ ਕੌਣ ਖਿਤਾਬ ਜਿੱਤਦਾ ਹੈ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ। ਧੰਨਵਾਦ।
Panjab TV, ਆਪਣੀ ਬੋਲੀ, ਆਪਣਾ ਦੇਸ਼।